ਨੂੰ। ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ ਰਾਸ਼ਟਰਪਤੀ ਟਰੰਪ ਨੇ ਜਿਹੜੇ ਐਗਜ਼ੀਕਿਊਟਿਵ ਆਰਡਰ ਦਿੱਤੇ ਆ, ਉਹਦੇ ਵਿੱਚ ਅਮਰੀਕਾ ਦੇ ਵਿੱਚ ਤਿੰਨ ਕਤਲ ਹੋਏ ਸੀ, ਉਹਨਾਂ ਸੰਬੰਧੀ ਕੁਝ ਦਸਤਾਵੇਜ਼ ਜਾਰੀ ਕੀਤੇ ਜਾਣੇ, ਇਹਦੇ ਬਾਰੇ ਗੱਲਬਾਤ ਕਰਨੀ ਆ। ਦੂਜਾ, ਕੈਲੀਫੋਰਨੀਆ ਦੀਆਂ ਅੱਗਾਂ ਦੇ ਸੰਬੰਧੀ ਡੋਨਲਡ ਟਰੰਪ ਅੱਜ ਕੈਲੀਫੋਰਨੀਆ ਫੇਰੀ ਤੇ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਐਲਨ ਮਸਕ ਦੀ ਸਰਕਾਰ ਦੇ ਵਿੱਚ ਸ਼ਮੂਲੀਅਤ ਤੇ ਉਹਦੀ ਆਪਣਾ ਬਿਜ਼ਨਸ, ਇਹਦਾ ਆਪਸ ਦੇ ਵਿੱਚ ਕੀ ਰੌਲਾ ਆ। ਇੱਕ ਗੱਲਬਾਤ ਕਰਨੀ ਆ ਕਿ ਰਾਸ਼ਟਰਪਤੀ ਟਰੰਪ ਦੇ ਫੈਸਲਿਆਂ ਦਾ ਸਿਹਤ ਸੇਵਾਵਾਂ ਦੇ ਉੱਤੇ ਕਿਸ ਤਰ੍ਹਾਂ ਅਸਰ ਪੈ ਰਿਹਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਅਮਰੀਕਾ ਦੇ ਵਿੱਚ ਜਦੋਂ ਰਾਸ਼ਟਰਪਤੀ ਟਰੰਪ ਆਇਆ, ਇਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਹੈ, ਇੱਕ ਕਾਰਜਕਾਰੀ ਆਦੇਸ਼ ਜਾਰੀ ਕੀਤਾ, ਐਗਜ਼ੀਕਿਊਟਿਵ ਆਰਡਰ ਦਿੱਤਾ ਕਿ ਕੁਝ ਫਾਈਲਾਂ ਜਿਹੜੀਆਂ ਤਿੰਨ ਮਰਡਰ ਅਮਰੀਕਾ ਦੇ ਵਿੱਚ ਹੋਏ ਸੀ ਉਹਦੇ ਨਾਲ ਸੰਬੰਧਿਤ ਨੇ, ਉਹਦੇ ਸੰਬੰਧੀ ਜਾਣਕਾਰੀ ਦਿੱਤੀ ਜਾਵੇ, ਉਹ ਫਾਈਲਾਂ ਕੱਢੀਆਂ ਜਾਣ। ਮਰਡਰ ਹੋਏ, ਦੋਸ਼ੀ, ਕੇਸ ਚੱਲੇ, ਦੋਸ਼ੀ ਲੱਭੇ ਗਏ, ਸਜ਼ਾ ਹੋ ਗਈ, ਸਾਰਾ ਕੁਝ ਵਾਪਰ ਗਿਆ, ਪਰ ਫਿਰ ਵੀ ਇਹ ਸਾਰੇ ਕੁਝ ਦੇ ਬਾਵਜੂਦ ਕਿਤੇ ਨਾ ਕਿਤੇ ਇਹ ਸਾਰੇ ਕੁਝ ਦੇ ਵਿੱਚ ਜਿਹੜਾ ਇੱਕ ਰਹੱਸ ਬਣਿਆ ਰਿਹਾ। ਕਈ ਕਨਸਪੀਰੇਸੀ ਥਿਊਰੀਜ਼, ਕਈ ਚੀਜ਼ਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜਿਹੜੀਆਂ ਜੁੜਦੀਆਂ ਰਹੀਆਂ ਕਿ ਅਸਲ ਦੇ ਵਿੱਚ ਕੀ ਹੋਇਆ ਸੀ ਜਾਂ ਕਿਉਂ ਵਾਪਰਿਆ ਸੀ ਜਾਂ ਕੀ ਇਹਦੇ ਪਿੱਛੇ ਕਾਰਨ ਸੀਗਾ। ਸੋ ਤਿੰਨ ਨਾਂ ਨੇ ਇਹ ਜਿਨ੍ਹਾਂ ਦੇ ਸੰਬੰਧੀ ਇਸ ਵੇਲੇ ਰੌਲਾ ਰੱਪਾ ਚੱਲ ਰਿਹਾ। ਇਹਨਾਂ ਤਿੰਨ ਨਾਂ ਦੇ ਵਿੱਚੋਂ ਇੱਕ ਨਾਂ ਆ ਜਿਹੜੇ Martin Luther King Junior. Martin Luther King Junior civil right leader ਹੋਏ ਆ, ਨਾ ਸਿਰਫ ਅਮਰੀਕਾ ਦੇ ਵਿੱਚ ਸਗੋਂ ਦੁਨੀਆ ਦੇ ਵਿੱਚ ਜਿਹੜੀ ਨਾਨ ਵਾਇਲੈਂਟ ਮੂਵਮੈਂਟ ਦੇ ਨਾਲ ਕਿਸ ਤਰੀਕੇ ਨਾਲ ਆਪਣੇ ਹੱਕ ਲਏ ਜਾਂਦੇ ਆ, ਉਹਦੇ ਸੰਬੰਧੀ ਮਾਰਟਨ ਲੂਥਰ ਕਿੰਗ ਜੂਨੀਅਰ ਦਾ ਬਹੁਤ ਵੱਡਾ ਨਾਂ ਦੁਨੀਆ ਦੇ ਵਿੱਚ ਲਿਆ ਜਾਂਦਾ। ਜਿਹੜੀ ਸਹੁੰ ਚੁੱਕ ਸਮਾਗਮ ਹੁੰਦਾ 20 ਜਨਵਰੀ ਨੂੰ 4 ਸਾਲ ਬਾਅਦ, 20 ਜਨਵਰੀ ਦਾ ਦਿਨ ਵੀ ਇਸੇ ਕਰਕੇ ਰੱਖਿਆ ਹੁੰਦਾ ਕਿਉਂਕਿ ਉਸ ਦਿਨ ਮਾਰਟਨ ਲੂਥਰ ਕਿੰਗ ਜੂਨੀਅਰ ਦਾ ਜਨਮ ਦਿਨ ਉਸ ਦਿਨ ਦੇ ਨਾਲ ਸੰਬੰਧ ਹੁੰਦਾ ਜਾਂ ਉਸ ਦਿਨ ਮਨਾਇਆ ਜਾਂਦਾ। ਇਹਨਾਂ ਨੂੰ 4 ਅਪ੍ਰੈਲ 1968 ਨੂੰ ਮਾਰ ਦਿੱਤਾ ਗਿਆ ਸੀ ਮੈਂਫਿਸ ਦੇ ਵਿੱਚ, ਟੈਨੇਸੀ ਦੇ ਵਿੱਚ ਮੈਂਫਿਸ, ਉੱਥੇ ਇਹਨਾਂ ਨੂੰ ਮਾਰ ਦਿੱਤਾ ਗਿਆ ਸੀ। ਗੱਲ ਕੀ ਸੀਗੀ? ਇਹ ਉੱਥੇ ਇੱਕ ਮੋਟਲ ਦੇ ਵਿੱਚ ਸੀਗੇ ਮੈਂਫਿਸ ਦੇ ਵਿੱਚ ਤੇ ਇੱਕ ਸੈਨੀਟੇਸ਼ਨ ਵਰਕਰ ਦੀ ਸਟ੍ਰਾਈਕ ਚੱਲ ਰਹੀ ਸੀ, ਇਹ ਉਹਨਾਂ ਦੀ ਸਪੋਰਟ ਕਰ ਰਹੇ ਸੀ। ਇਹ ਉਸ ਮੋਟਲ ਦੀ ਬਾਲਕਨੀ ਦੇ ਵਿੱਚ ਖੜੇ ਸੀ ਜਿੱਥੇ ਇਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਸ਼ੂਟਰ ਬਾਅਦ ਦੇ ਵਿੱਚ ਫੜਿਆ ਗਿਆ, ਉਹਦਾ ਨਾਮ ਜੇਮਸ ਇਰਲ ਰੇ ਸੀ। ਇੱਕ ਕਨਵਿਕਟਡ ਫੈਲਨ ਸੀਗਾ, ਪਹਿਲਾਂ ਹੀ ਉਹ ਬਚਿਆ ਸੀ। ਇੱਕ ਜਿਹੜੀ ਖਾਸ ਤੌਰ ਦੇ ਉੱਤੇ ਬੋਰਡਿੰਗ ਹਾਊਸ ਦੇ ਵਿੱਚ ਸ਼ੂਟਿੰਗ ਦੇ ਸਬੰਧ ਦੇ ਵਿੱਚ ਸੀਗਾ। ਉਹ ਗੋਲੀ ਜਿਹੜੀ ਜਦੋਂ ਮਾਰੀ ਉਹਨੇ ਇਹਦੇ ਨੈਕ ਦੇ ਵਿੱਚ ਲੱਗੀ ਤੇ ਹਸਪੀਟਲ ਲੈ ਕੇ ਗਏ ਉੱਥੇ, ਪਰ ਬਚਿਆ ਨਹੀਂ ਜਾ ਸਕਿਆ, ਉਹਨਾਂ ਦੀ ਮੌਤ ਹੋ ਗਈ। 39 ਸਾਲ ਉਸ ਵੇਲੇ ਉਮਰ ਸੀ। ਜੇਮਸ ਅਰਲ ਰੇ ਬਾਅਦ ਦੇ ਵਿੱਚ 2 ਮਹੀਨੇ ਬਾਅਦ ਇਹਨੂੰ ਫੜਿਆ। ਇਹ ਗੋਲੀ ਮਾਰਨ ਤੋਂ ਬਾਅਦ ਭੱਜ ਗਿਆ। 2 ਮਹੀਨੇ ਬਾਅਦ ਇਹਨੂੰ ਲੰਡਨ, ਇੰਗਲੈਂਡ ਤੋਂ ਫੜਿਆ ਗਿਆ। ਇੰਗਲੈਂਡ ਦੇ ਵਿੱਚ ਫਿਰ ਇੱਥੋਂ ਅਮਰੀਕਾ ਨੇ ਕੇਸ ਚਲਾ ਕੇ ਇਹਨੂੰ ਐਕਸਟ੍ਰਾਡਿਟ ਕੀਤਾ ਇੱਥੇ ਅਮਰੀਕਾ ਦੇ ਵਿੱਚ। ਉਹ ਤੋਂ ਬਾਅਦ ਉਹਨੇ ਆਪਣੀ ਪਲੀ ਕੀਤੀ, ਉਹਨੂੰ ਸਜ਼ਾ ਹੋਈ, ਉਹਨੂੰ ਮਤਲਬ ਗਿਲਟੀ ਪਲੀ ਕੀਤਾ ਗਿਆ ਸਾਰੇ ਕੁਛ ਦੀ ਡੈਥ ਪੈਨਲਟੀ। ਬਾਅਦ ਦੇ ਵਿੱਚ ਉਹਨੂੰ 99 ਸਾਲ ਜੇਲ੍ਹ ਦੇ ਵਿੱਚ ਦਿੱਤੇ ਗਏ ਤੇ ਫਿਰ ਜਿਹੜਾ ਇਹ ਸਾਰਾ ਕੁਝ ਮਤਲਬ ਉਹਦਾ ਪਤਾ ਲੱਗ ਗਿਆ। ਹੁਣ ਇਹਦੇ ਪਿੱਛੇ ਨਾ ਕੰਸਪੀਰੇਸੀ ਥਿਊਰੀਜ਼ ਬਹੁਤ ਨੇ। ਸਵਾਲ ਇਹ ਆ ਕਿ ਜਿਹੜਾ ਉਹਦਾ ਰੇ ਆ, ਜਿਹਨੇ ਮਰਡਰ ਕੀਤਾ ਮਾਰਟਨ ਲੂਥਰ ਕਿੰਗ ਜੂਨੀਅਰ ਦਾ, ਉਹਦੇ ਪਿੱਛੇ ਕਈ ਥਿਊਰੀਜ਼ ਬਣ ਗਈਆਂ ਵੀ ਇਹਦੇ ਪਿੱਛੇ ਕੋਈ ਜਾਂ ਤਾਂ ਏਜੰਸੀ ਸੀਗੀਆਂ, ਜਾਂ ਆਰਗੇਨਾਈਜ਼ਡ ਕ੍ਰਾਈਮ ਸੀਗਾ, ਜਾਂ ਕੋਈ ਹੋਰ ਦੇਸ਼ ਸੀਗਾ। ਵੀ ਇਦਾਂ ਨਹੀਂ ਹੋ ਸਕਦਾ ਕਿ ਉਹ ਇਕੱਲਾ ਵਿਅਕਤੀ ਉੱਠ ਕੇ ਗੋਲੀ ਮਾਰ ਦੇਵੇ, ਉਹਦੇ ਅੱਗੇ ਪਿੱਛੇ ਕੋਈ ਨਾ ਹੋਵੇ। ਜਿਹੜਾ ਮਾਰਟਨ ਲੂਥਰ ਕਿੰਗ ਜੂਨੀਅਰ ਦੀ ਮੌਤ ਦਾ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡਾ ਅਸਰ ਹੋਇਆ ਸੀ, ਦੰਗੇ ਭੜਕ ਗਏ ਸੀ ਔਰ ਉਸ ਤੋਂ ਬਾਅਦ ਜਿਹੜੀ ਸਟਰਗਲ ਚੱਲ ਰਹੀ ਸੀ ਸਿਵਲ ਰਾਈਟਸ ਦੀ ਜਾਂ ਜਿਹੜੀ ਰੇਸ਼ੀਅਲ ਇਕੁਐਲਿਟੀ ਦੀ ਗੱਲਬਾਤ ਸੀ, ਉਹ ਹੋਰ ਜ਼ਿਆਦਾ ਤੇਜ਼ ਹੋ ਗਈ ਸੀ। ਇਨਵੈਸਟੀਗੇਸ਼ਨ ਦਾ ਜਿਹੜਾ ਰਿਵਿਊ ਆ, ਕਈ ਇਨਵੈਸਟੀਗੇਸ਼ਨ ਹੋਈਆਂ, ਜਿਹਦੇ ਵਿੱਚ ਜਿਹੜੀ ਕਮੇਟੀ ਸੀਗੀ, ਹਾਊਸ ਸਿਲੈਕਟ ਕਮੇਟੀ, ਉਹਨੇ ਅਸੈਸੀਨੇਸ਼ਨ ਦੇ ਉੱਤੇ 1979 ਦੇ ਵਿੱਚ ਕਨਕਲੂਡ ਕੀਤਾ, ਇਹ ਨਿਚੋੜ ਕੱਢ ਦਿੱਤਾ ਉਹਨਾਂ ਨੇ ਕਿ ਜਿਹੜਾ ਮਿਸਟਰ ਰੇ ਸੀਗਾ, ਇਹਨੇ ਇਕੱਲੇ ਨੇ ਜਿਹੜਾ ਇਹ ਕੰਮ ਕੀਤਾ, ਇਹਦੇ ਪਿੱਛੇ ਕੋਈ ਹੋਰ ਵੀ ਨਹੀਂ ਸੀਗਾ। ਪਰ ਇਹਦੇ ਨਾਲ ਜਿਹੜੀ ਕਨਸਪੀਰੇਸੀ ਥਿਊਰੀ ਸੀਗੀਆਂ, ਕੁਝ ਸਾਜ਼ਿਸ਼ਾਂ ਸੀਗੀਆਂ, ਉਹਦਾ ਜ਼ਿਕਰ ਉਸੇ ਤਰੀਕੇ ਦੇ ਨਾਲ ਚੱਲਦਾ ਰਿਹਾ। ਮਾਰਟਨ ਲੂਥਰ ਕਿੰਗ ਜੂਨੀਅਰ ਮਤਲਬ ਇੱਕ ਅਹਿੰਸਕ ਤਰੀਕੇ ਦੇ ਨਾਲ ਬਰਾਬਰਤਾ ਦੇ ਲਈ ਕਿਸੇ ਦਾ ਵਿਰੋਧ ਕਿੱਦਾਂ ਕਰਨਾ, ਇਹ ਆਪਣੇ ਆਪ ਦੇ ਵਿੱਚ ਇੱਕ ਚਿੰਨ੍ਹ ਸੀ ਮਾਰਟਨ ਲੂਥਰ ਕਿੰਗ ਜੂਨੀਅਰ ਇਸ ਚੀਜ਼ ਦੇ। ਤੇ ਉਹਨਾਂ ਦੀ ਮੌਤ ਤੋਂ ਬਾਅਦ ਬਹੁਤ ਕੁਝ ਜਿਹੜੀ ਸਿਵਲ ਰਾਈਟ ਮੂਵਮੈਂਟ ਸੀ, ਉਹਦੇ ਉੱਤੇ ਵੀ ਬਹੁਤ ਵੱਡਾ ਅਸਰ ਪਿਆ। ਹੁਣ ਇਹਦੇ ਸੰਬੰਧੀ ਉਹ ਕਹਿੰਦੇ ਵੀ ਲਿਆਓ ਸਾਰੇ ਕਾਗਜ਼ ਪੱਤਰ, ਡੋਨਲਡ ਟਰੰਪ ਨੇ ਕਿਹਾ ਸਾਹਮਣੇ ਰੱਖੋ। ਦੂਜਾ ਜਿਹੜਾ ਮਰਡਰ ਆ ਜਿਹਦਾ ਜ਼ਿਕਰ ਹੋ ਰਿਹਾ, ਉਹ JFK ਕਹਿੰਦੇ ਆ, ਪ੍ਰੈਜ਼ੀਡੈਂਟ ਸੀਗੇ ਅਮਰੀਕਾ ਦੇ ਜੌਨ ਐਫ ਕੈਨੇਡੀ। 22 ਨਵੰਬਰ 1963 ਨੂੰ ਜੌਨ ਐਫ ਕੈਨੇਡੀ ਨੂੰ ਕਤਲ ਕਰ ਦਿੱਤਾ ਗਿਆ। ਇਹਨਾਂ ਤੋਂ 5 ਸਾਲ ਬਾਅਦ ਜਿਹੜੇ ਆਹ ਕਤਲ ਹੁੰਦਾ ਦੂਜਾ ਮਾਰਟਨ ਲੂਥਰ ਕਿੰਗ ਜੂਨੀਅਰ ਦਾ, 68 ਦੇ ਵਿੱਚ ਕਤਲ ਹੁੰਦਾ। ਇਹ ਤੋਂ ਪਹਿਲਾਂ ਜਿਹੜੇ ਜੌਨ ਐਫ ਕੈਨੇਡੀ ਨੇ, ਇਹਨਾਂ ਦਾ ਕਤਲ ਕੀਤਾ ਜਾਂਦਾ, ਇਹਨਾਂ ਨੂੰ ਮਾਰ ਦਿੱਤਾ ਜਾਂਦਾ। ਇਹ ਜਿਹੜੇ ਕੈਨੇਡੀ ਦਾ ਕਤਲ ਆ, ਰਾਸ਼ਟਰਪਤੀ ਕੈਨੇਡੀ ਦਾ ਕਤਲ ਆ, ਇਹ ਬਹੁਤ ਹਜੇ ਤੱਕ ਮਤਲਬ ਇਹ ਉਸੇ ਤਰੀਕੇ ਨਾਲ ਇੱਕ ਰਹੱਸ ਬਣਿਆ, ਜਾਂ ਇੱਦਾਂ ਕਹਿ ਲਓ ਜਿਹਦੇ ਬਾਰੇ ਸਭ ਤੋਂ ਵੱਧ ਗੱਲ ਕੀਤੀ ਗਈ ਅਮਰੀਕਾ ਦੇ ਵਿੱਚ, ਦੁਨੀਆ ਦੇ ਵਿੱਚ, ਉਹ ਇਹ ਮਰਡਰ ਆ। ਇਹ 22 ਨਵੰਬਰ 1963 ਨੂੰ ਹੋਇਆ ਸੀਗਾ। ਇਹ ਉਸ ਵੇਲੇ ਜਿਹੜੇ ਰਾਸ਼ਟਰਪਤੀ ਜੌਨ ਐਫ ਕੈਨੇਡੀ ਸੀਗੇ, ਓਪਨ ਟੌਪ ਕਾਰ ਦੇ ਵਿੱਚ ਜਾ ਰਹੇ ਸੀ ਡੈਲਸ ਟੈਕਸਸ ਦੇ ਵਿੱਚ।
ਜਿਹੜੀ ਸ਼ੂਟਿੰਗ ਹੋਈ ਸੀ, ਉੱਥੇ ਇੱਕ ਡੀਲੇ ਪਲਾਜ਼ਾ ਆ ਜਿਹੜਾ, ਉੱਥੇ ਉਹਦੇ ਪਲਾਜ਼ੇ ਦੇ ਵਿੱਚੋਂ ਸ਼ੂਟਿੰਗ ਹੋਈ। ਇਹ ਆਪਣੀ ਵਾਈਫ ਸੀਗੀ ਨਾਲ ਇਹਨਾਂ ਦੀ, ਨਾਲ ਇਹਨਾਂ ਦੇ ਟੈਕਸਸ ਦੇ ਗਵਰਨਰ ਸੀਗੇ ਜੌਨ ਕੌਨਲੇ। ਲੀ ਹਾਰਵੇ ਔਸਵਲਡ ਗੋਲੀ ਚਲਾਉਣ ਵਾਲੇ ਬੰਦੇ ਦਾ ਨਾਂ ਸੀ ਲੀ ਹਾਰਵੇ ਔਸਵਲਡ। ਇਹ ਸਾਬਕਾ ਮਰੀਨ ਸੀ ਉੱਥੋਂ ਦਾ, ਮਤਲਬ ਥਲ ਸੈਨਾ ਅਮਰੀਕਾ ਦੀ ਦਾ ਕੋਈ ਬੰਦਾ ਸੀਗਾ ਪਹਿਲਾਂ ਇਹ। ਤੇ ਇੱਕ ਜਿਹੜਾ ਇਹਨੇ 6ਵੀਂ ਮੰਜ਼ਲ ਤੋਂ ਉੱਥੇ ਸਾਹਮਣੇ ਬਿਲਡਿੰਗ ਚੋਂ, ਜਿਹੜਾ ਟੈਕਸਸ ਸਕੂਲ ਬੁੱਕ ਡਿਪੋਜ਼ਿਟਰੀ ਦੀ ਬਿਲਡਿੰਗ ਸੀ, ਉਹਦੀ 6ਵੀਂ ਮੰਜ਼ਲ ਦੇ ਉੱਤੇ ਜਾ ਕੇ ਉੱਥੋਂ ਗੋਲੀ ਚਲਾ ਕੇ ਇਹਨਾਂ ਨੂੰ ਮਾਰ ਦਿੱਤਾ। ਤਿੰਨ ਗੋਲੀਆਂ ਉੱਥੋਂ ਚੱਲੀਆਂ, ਇੱਕ ਮਿਸ ਹੋ ਗਈ, ਦੂਜੀ ਕੈਨੇਡੀ ਦੇ ਲੱਗੀ, ਤੀਜੀ ਗਵਰਨਰ ਕੌਨਲੇ ਦੇ ਲੱਗੀ ਤੇ ਜਿਹੜੇ ਆ ਇੱਕ ਹੋਰ ਗੋਲੀ ਇਹਨਾਂ ਦੇ ਸਿਰ ਦੇ ਵਿੱਚ ਲੱਗਦੀ ਆ ਤੇ ਇਹਨਾਂ ਦੀ, ਕੈਨੇਡੀ ਦੀ ਮੌਤ ਹੋ ਜਾਂਦੀ ਆ। ਉਸੇ ਵੇਲੇ ਇਹਨਾਂ ਨੂੰ ਉੱਥੋਂ ਲੈ ਕੇ ਗਏ ਪਾਰਕਲੈਂਡ ਮੈਮੋਰੀਅਲ ਹਸਪੀਟਲ ਦੇ ਵਿੱਚ, ਪਰ ਉਹਨਾਂ ਨੇ ਡਿਕਲੇਅਰ ਕਰ ਦਿੱਤਾ ਕਿ ਇਹਨਾਂ ਦੀ ਮੌਤ ਹੋ ਚੁੱਕੀ ਹੈ। ਵਾਈਸ ਪ੍ਰੈਜ਼ੀਡੈਂਟ ਉਸ ਵੇਲੇ ਲਿੰਡਨ ਬੀ ਜੌਨਸਨ ਸੀ, ਉਸੇ ਵੇਲੇ ਉਹਨਾਂ ਨੂੰ ਸਹੁੰ ਚੁਕਾਈ ਗਈ ਤੇ ਅਮਰੀਕਾ ਦੇ ਰਾਸ਼ਟਰਪਤੀ ਬਣਾਇਆ ਗਿਆ। ਔਸਵਲਡ ਨੂੰ ਗ੍ਰਿਫਤਾਰ ਕਰ ਲਿਆ, ਕੁਦਰਤੀ ਤੌਰ ਦੇ ਉੱਤੇ ਪੁਲਿਸ ਸੀਗੀ ਉੱਥੇ, ਤੇ ਬਾਅਦ ਦੇ ਵਿੱਚ ਇਹਨੂੰ ਚਾਰਜ ਕੀਤਾ ਗਿਆ ਅਸੈਸੀਨੇਸ਼ਨ ਦੇ ਲਈ। ਜਿਹੜੀ 2 ਦਿਨ ਬਾਅਦ ਜਦੋਂ ਉਹਨੂੰ ਇੱਕ ਜੇਲ੍ਹ ਤੋਂ ਦੂਜੀ ਜੇਲ੍ਹ ਦੇ ਵਿੱਚ ਟਰਾਂਸਫਰ ਕੀਤਾ ਜਾ ਰਿਹਾ ਸੀ ਔਸਵਲਡ ਨੂੰ, ਔਸਵਲਡ ਜਿਹਨੇ ਜਿਹੜੇ ਜੌਨ ਐਫ ਕੈਨੇਡੀ ਨੂੰ ਗੋਲੀ ਮਾਰੀ ਸੀ, ਉਹਨੂੰ ਇੱਕ ਨਾਈਟ ਕਲੱਬ ਦਾ ਮਾਲਕ ਜੈਕ ਰੂਬੀ ਗੋਲੀ ਮਾਰ ਕੇ ਮਾਰ ਦਿੰਦਾ। ਹੁਣ ਇੱਥੇ ਸਮੱਸਿਆ ਖੜ੍ਹੀ ਹੋ ਗਈ ਵੀ ਕੋਈ ਵਿਅਕਤੀ ਉਹਨੂੰ ਮਾਰ ਦਿੰਦਾ, ਇਹਦਾ ਮਤਲਬ ਇਹ ਹੈ ਕਿ ਉਹਨੇ ਕਿਉਂ ਮਾਰਿਆ, ਉਹ ਸਾਰੀਆਂ ਜਿਹੜੇ ਸਬੂਤ ਹੀ ਖਤਮ ਹੋ ਗਏ। ਤੇ ਇੱਥੋਂ ਫਿਰ ਜਿਹੜੀਆਂ ਸਾਜ਼ਿਸ਼ਾਂ ਦੇ ਸੰਬੰਧ ਦੇ ਵਿੱਚ ਸ਼ੱਕ ਸੀਗਾ ਜਾਂ ਜਿਹਨੂੰ ਅਸੀਂ ਕਨਸਪੀਰੇਸੀ ਥਿਊਰੀਜ਼ ਕਹਿੰਦੇ ਆ, ਉਹ ਆਉਣੀਆਂ ਸ਼ੁਰੂ ਹੋ ਜਾਂਦੀਆਂ। ਵਾਰਨ ਕਮਿਸ਼ਨ ਬਣਦਾ ਜੱਜ ਵਾਰਨ ਦੇ ਥੱਲੇ 1964 ਦੇ ਵਿੱਚ, 63 ਚ ਕਤਲ ਹੁੰਦਾ, 64 ਦੇ ਵਿੱਚ ਇਨਵੈਸਟੀਗੇਸ਼ਨ ਹੁੰਦੀ ਹੈ। ਚੀਫ ਜਸਟਿਸ ਆਰਨ ਵਾਰਨ ਜਿਹੜਾ ਇੱਕ ਕਨਕਲੂਡ ਕਰਦੇ ਆ, ਇਹਦੇ ਵਿੱਚ ਵੀ ਇਹੀ ਨਿਕਲਦਾ ਕਿ ਜਿਹੜਾ ਔਸਵਲਡ ਸੀਗਾ ਉਹਨੇ ਇਕੱਲੇ ਨੇ ਹੀ ਇਹ ਕੰਮ ਕੀਤਾ ਸੀ, ਕੋਈ ਇਹਦੇ ਵਿੱਚ ਕਨਸਪੀਰੇਸੀ ਨਹੀਂ ਹੈ। ਗੱਲ ਇੱਥੇ ਹੀ ਖਤਮ ਹੋ ਗਈ। ਪਰ ਗੱਲ ਖਤਮ ਹੋ ਕੇ ਵੀ ਹੋਈ ਨਹੀਂ, ਕਹਾਣੀ ਜਿਹੜੀ ਅੱਗੇ ਚੱਲਦੀ ਜਾਂਦੀ ਆ ਤੇ ਇਹਦੇ ਵਿੱਚ ਫਿਰ ਕਿਤੇ ਨਾ ਕਿਤੇ CIA ਦਾ ਨਾਂ ਆਉਂਦਾ, ਮਾਫੀਆ ਦਾ ਨਾਂ ਆਉਂਦਾ, ਜਿਹੜੀਆਂ ਬਾਹਰਲੀਆਂ ਸਰਕਾਰਾਂ ਉਹਨਾਂ ਦਾ ਨਾਂ ਆਉਂਦਾ, ਤੇ ਡਾਕੂਮੈਂਟ ਜਿਹੜੇ ਆ ਉਹ ਅਜੇ ਤੱਕ ਸੀਕ੍ਰੇਟ ਰੱਖੇ ਗਏ। ਉਹਦੇ ਪਿੱਛੇ ਕਾਰਨ ਇਹ ਆ, ਉਹ ਕਹਿੰਦੇ ਵੀ ਜੇ ਅਸੀਂ ਇਹ ਇਨਫੋਰਮੇਸ਼ਨ ਜਨਤਕ ਕਰਦੇ ਹਾਂ, ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਹੋ ਸਕਦਾ। ਸੋ ਇਹਦੇ ਉੱਤੇ ਡਿਬੇਟ ਹੁੰਦਾ, ਹਿਸਟਰੀ ਦੇ ਵਿੱਚ ਬਹੁਤ ਕੁਝ ਇਸ ਚੀਜ਼ ਦੇ ਨਾਲ ਵਾਪਰਦਾ, ਪਰ ਉਹ ਰਹੱਸ ਹਜੇ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਆ। ਡੋਨਲਡ ਟਰੰਪ ਹੁਣ ਕਹਿੰਦੇ ਆ ਵੀ ਉਹ ਫਾਈਲਾਂ ਖੋਲ੍ਹੋ ਦੁਬਾਰਾ, ਦੱਸੋ ਉਦੋਂ ਕੀ ਹੋਇਆ ਸੀ। Martin Luther King Junior, John F Kennedy, ਤੀਜੇ ਰਾਬਰਟ ਐਫ ਕੈਨੇਡੀ ਦਾ ਮਰਡਰ ਹੁੰਦਾ ਮਾਰਟਨ ਲੂਥਰ ਕਿੰਗ ਜੂਨੀਅਰ ਤੋਂ ਕੁਝ ਸਮੇਂ ਬਾਅਦ ਤੇ ਜੌਨ ਐਫ ਕੈਨੇਡੀ ਤੋਂ 5 ਸਾਲ ਬਾਅਦ। ਹੁਣ ਰਾਬਰਟ ਐਫ ਕੈਨੇਡੀ ਜਿਹੜੇ ਸੀਗੇ, ਇਹਨਾਂ ਦਾ ਅਸੈਸੀਨੇਸ਼ਨ, ਇਹ ਸੈਨੇਟਰ ਸੀਗੇ ਇੱਥੇ ਅਮਰੀਕਾ ਦੇ ਵਿੱਚ, ਤੇ ਦੂਜੀ ਵੱਡੀ ਗੱਲ ਇਹ ਜੌਨ ਐਫ ਕੈਨੇਡੀ ਦੇ ਭਰਾ ਸੀ।
5 ਜੂਨ 1968 ਨੂੰ ਲਾਸ ਐਂਜਲਸ, ਕੈਲੀਫੋਰਨੀਆ ਦੇ ਵਿੱਚ ਰਾਬਰਟ ਐਫ ਕੈਨੇਡੀ, ਜਿਹੜੇ ਕਿ ਜੌਨ ਐਫ ਕੈਨੇਡੀ ਦੇ ਭਰਾ ਸੀ, ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ। ਇੱਥੇ ਇਹ ਵੀ ਗੱਲ ਦੇਖਣ ਵਾਲੀ ਆ ਕਿ ਇਹ ਉਹੀ ਰਾਬਰਟ ਐਫ ਕੈਨੇਡੀ ਨੇ ਜਿਨ੍ਹਾਂ ਦਾ ਬੇਟਾ ਰਾਬਰਟ ਐਫ ਕੈਨੇਡੀ ਜੂਨੀਅਰ ਆ 2024 ਦੇ ਵਿੱਚ ਰਾਸ਼ਟਰਪਤੀ ਦੀਆਂ ਚੋਣਾਂ ਦੇ ਵਿੱਚ ਰਿਪਬਲਿਕਨਸ ਵੱਲੋਂ ਇੱਕ ਨੋਮੀਨੀ ਸੀਗਾ, ਖੜਾ ਹੋਇਆ ਸੀ ਡੋਨਲਡ ਟਰੰਪ ਦੇ ਨਾਲ ਮੁਕਾਬਲੇ ਦੇ ਵਿੱਚ। ਬਾਅਦ ਦੇ ਵਿੱਚ ਉਹਨੇ ਡੋਨਲਡ ਟਰੰਪ ਨੂੰ ਐਂਡੋਰਸ ਕਰ ਦਿੱਤਾ ਕਿ ਮੈਂ ਇਹਨਾਂ ਦੀ ਸਪੋਰਟ ਕਰਦਾ, ਇਹੀ ਰਾਸ਼ਟਰਪਤੀ ਦੇ ਲਈ ਯੋਗ ਉਮੀਦਵਾਰ ਨੇ। ਤੇ ਉਹਦੇ ਵਿੱਚ ਇਹਨਾਂ ਦਾ ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ, ਜਿਹੜੇ ਹੁਣ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸੀਗੇ, ਵੈਕਸੀਨ ਦੇ ਮਾਮਲੇ ਦੇ ਵਿੱਚ ਇਹਨਾਂ ਦੇ ਬਿਆਨ ਬਹੁਤ ਖਤਰਨਾਕ ਸੀਗੇ, ਉਹਨਾਂ ਤੇ ਬਹੁਤ ਸਾਰੀ ਕੰਟਰੋਵਰਸੀ ਹੋਈ ਸੀ। ਖੈਰ, RFK ਕਹਿੰਦੇ ਇਹਨਾਂ ਨੂੰ। ਰਾਬਰਟ ਐਫ ਕੈਨੇਡੀ ਜਿਹੜੇ ਆ, ਇਹ ਪ੍ਰੈਜ਼ੀਡੈਂਟ ਦੇ ਲਈ ਉਸ ਵੇਲੇ ਰਨ ਕਰ ਰਹੇ ਸੀ। ਆਪਣੀ ਇਹ ਜਿੱਤ ਸੀਗੀ ਇਹ ਕੈਲੀਫੋਰਨੀਆ ਦੇ ਵਿੱਚ, ਜਦੋਂ ਅੰਬੈਸਡਰ ਹੋਟਲ ਦੇ ਵਿੱਚ ਆਪਣੀ ਕੈਲੀਫੋਰਨੀਆ ਡੈਮੋਕ੍ਰੈਟਿਕ ਪਾਰਟੀ ਵੱਲੋਂ ਇਹ ਨੋਮੀਨੀ ਸੀਗੇ, ਉੱਥੋਂ ਜਿੱਤਦੇ ਆ ਤੇ ਉਹਨੂੰ ਸੈਲੀਬ੍ਰੇਟ ਕਰ ਰਹੇ ਸੀ। ਸੀਰਨ ਸੀਰਨ ਇੱਕ ਵਿਅਕਤੀ ਦਾ ਨਾਂ ਸੀ, 24 ਸਾਲ ਇਹਦੀ ਉਮਰ ਸੀ। ਉਹਨੂੰ ਉੱਥੋਂ ਫੜਿਆ ਗਿਆ ਮੌਕੇ ਤੋਂ ਵੀ ਤੂੰ ਜਿਹੜੀ ਆ ਰਾਬਰਟ ਐਫ ਕੈਨੇਡੀ ਨੂੰ ਗੋਲੀ ਮਾਰੀ ਆ। ਸ਼ੂਟਿੰਗ ਜਿਹੜੀ ਆ, ਅਟੈਕ ਹੋਇਆ ਇਹ ਹੋਟਲ ਦੀ ਕਿਚਨ ਪੈਂਟਰੀ ਦੇ ਵਿੱਚ, ਕਿਉਂਕਿ ਰਾਬਰਟ ਐਫ ਕੈਨੇਡੀ ਉਹਨੂੰ ਜਾ ਕੇ ਜਾ ਰਹੇ ਸੀ ਆਪਣੇ ਬੈਕ ਰੂਟ ਦੇ ਵਿੱਚ। ਉਹਨੂੰ ਕਈ ਗੋਲੀਆਂ ਲੱਗੀਆਂ। ਉਹਨੂੰ ਬਾਅਦ ਦੇ ਵਿੱਚ ਕੁਦਰਤੀ ਆ ਵੀ ਹਸਪੀਟਲ ਲੈ ਗਏ, ਸਿਰ ਦੇ ਵਿੱਚ ਗੋਲੀ ਲੱਗੀ, ਪੰਜ ਹੋਰ ਜ਼ਖਮੀ ਹੋਏ, ਇਹਨਾਂ ਦੀ ਮੌਤ ਹੋ ਗਈ। ਹਸਪੀਟਲ ਦੇ ਵਿੱਚ ਲੈ ਕੇ ਗਏ, ਉੱਥੇ ਜਾ ਕੇ ਇਹਨਾਂ ਦੀ ਮੌਤ ਹੋ ਗਈ 6 ਜੂਨ 1968 ਨੂੰ। ਉਸ ਵੇਲੇ ਇਹਨਾਂ ਦੀ ਉਮਰ ਜਿਹੜੀ ਆ ਉਹ 42 ਸਾਲ ਸੀਗੀ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਹੋਰ ਜਿਹੜੀ ਵੱਡੀ ਘਟਨਾ ਸੀਗੀ। ਔਰ ਇਹ ਸਾਰੇ ਕੁਝ ਦੇ ਵਿੱਚ ਹੁਣ ਇੱਕ ਜਿਹੜੀ ਮਹੱਤਵਪੂਰਨ ਗੱਲ ਸੀ ਕਿ ਉਹ ਜਿਹੜਾ ਵਿਅਕਤੀ ਸੀਗਾ ਸੀਰਨ ਸੀਰਨ ਜਿਹਨੇ ਮਾਰਿਆ ਸੀ, ਉਹਦਾ ਮੋਟਿਵ ਨਹੀਂ ਸੀ ਪਤਾ ਲੱਗਦਾ, ਪਰ ਉਹ ਕਹਿੰਦੇ ਨੇ ਇਸ ਕਰਕੇ ਮਾਰਿਆ ਕਿਉਂਕਿ ਰਾਬਰਟ ਐਫ ਕੈਨੇਡੀ ਇਜ਼ਰਾਈਲ ਦੀ ਹਮਾਇਤ ਕਰਦੇ ਸੀ। ਉਹਨੇ ਬਾਅਦ ਦੇ ਵਿੱਚ ਗੱਲ ਕਨਫੈਸ ਵੀ ਕੀਤੀ, ਪਰ ਉਹ ਕਹਿੰਦਾ ਵੀ ਮੈਨੂੰ ਚੇਤੇ ਨਹੀਂ ਆ ਵੀ ਮੈਂ ਗੋਲੀ ਚਲਾਈ ਆ। ਉਹਨੂੰ ਫਿਰ ਕੁਦਰਤੀ ਆ ਵੀ ਉਹਨੂੰ ਮੰਨਿਆ ਗਿਆ ਇਹਨੇ ਚਲਾਈ ਆ ਤੇ ਉਹਨੂੰ ਸਜ਼ਾਏ ਮੌਤ ਦਿੱਤੀ ਗਈ। ਕਈ ਲੋਕ ਹਜੇ ਵੀ ਮੰਨਦੇ ਆ ਕਿ ਜਿਹੜਾ ਸ਼ੂਟਰ ਆ ਜਾਂ ਸੀਰਨ ਸੀਗਾ, ਉਹ ਇੱਕ ਬਹੁਤ ਵੱਡੇ ਪਲਾਟ ਦਾ ਪਾਰਟ ਸੀਗਾ, ਵੀ ਇੱਕ ਵੱਡਾ ਇੱਥੇ ਇਵੈਂਟ ਵਾਪਰ ਰਿਹਾ ਸੀ ਜਿਹਦਾ ਇਹ ਹਿੱਸਾ ਸੀਗਾ। ਜਿਹੜੀ ਰਾਬਰਟ ਐਫ ਕੈਨੇਡੀ ਦੀ ਮੌਤ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ, ਕਿਉਂਕਿ ਇਹਨਾਂ ਦੇ ਭਰਾ ਦੇ ਮਾਰਨ ਤੋਂ 5 ਸਾਲਾਂ ਬਾਅਦ ਹੀ ਇਹ ਕੁਝ ਹੋਇਆ ਸੀ ਤੇ ਮਾਰਟਨ ਲੂਥਰ ਕਿੰਗ ਜੂਨੀਅਰ ਦੇ ਮਰਡਰ ਤੋਂ 2 ਮਹੀਨੇ ਬਾਅਦ ਇਹਨਾਂ ਦਾ ਮਰਡਰ ਹੁੰਦਾ। ਸੋ ਰਾਬਰਟ ਐਫ ਕੈਨੇਡੀ ਨੂੰ ਵੀ ਉਹਨਾਂ ਦੀ ਜਿਹੜੀ ਐਡਵੋਕੇਸੀ ਸੀਗੀ ਸਿਵਲ ਰਾਈਟਸ ਦੇ ਲਈ, ਸੋਸ਼ਲ ਜਸਟਿਸਸ ਦੇ ਲਈ ਜਾਂ ਅਮਰੀਕਾ ਨੂੰ ਇਕੱਠਾ ਕਰਨ ਦੇ ਲਈ, ਉਹਦੇ ਲਈ ਯਾਦ ਕੀਤਾ ਜਾਂਦਾ। ਸੋ ਇਹ ਤਿੰਨ ਜਿਹੜੇ ਵੱਡੇ ਅਮਰੀਕਾ ਦੇ ਇਤਿਹਾਸ ਦੇ ਵਿੱਚ ਅਜੇ ਤੱਕ ਕਤਲ ਹੋਏ ਆ, ਉਹਨਾਂ ਦੀਆਂ ਫਾਈਲਾਂ ਡੋਨਲਡ ਟਰੰਪ ਕਹਿੰਦੇ ਦੁਬਾਰਾ ਖੋਲ੍ਹੋ, ਚੱਕੋ। ਪਤਾ ਨਹੀਂ, ਰੱਬ ਜਾਣਦਾ ਵੀ ਉਹਦੇ ਵਿੱਚ ਕੀ ਆ ਜਾਂ ਕਿਹੜੀ ਚੀਜ਼ ਆ ਜਿਹੜੀ ਡੋਨਲਡ ਟਰੰਪ ਜਿਹੜੀ ਉਹ ਕੱਢਣਾ ਚਾਹੁੰਦੇ ਆ। ਤੇ ਕੁਛ ਨਾ, ਕਿਉਂਕਿ ਜਿੱਦਾਂ ਪਹਿਲਾਂ ਦੱਸਿਆ, ਇਹ ਬਹੁਤ ਰਹੱਸ ਆ, ਇਹਦੇ ਵਿੱਚ ਕਨਸਪੀਰੇਸੀ ਥਿਊਰੀਜ਼ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਗੱਲ ਉੱਥੇ ਨਿਬੜੀ ਨਹੀਂ ਸੀ। ਸੋ ਦੇਖੋ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ ਤੇ ਕੀ ਉਹਦੇ ਵਿੱਚੋਂ ਸੱਚਾਈ ਸਾਹਮਣੇ ਆਉਂਦੀ ਆ। ਅਗਲੀ ਗੱਲਬਾਤ ਦੋਸਤੋ, ਜਿਹੜੀ ਕੈਲੀਫੋਰਨੀਆ ਦੇ ਵਿੱਚ ਅੱਗਾਂ ਲੱਗੀਆਂ ਉਹਦੇ ਬਾਰੇ, ਤੇ ਜਿਹੜੇ ਰਾਸ਼ਟਰਪਤੀ ਟਰੰਪ ਨੇ ਉਹ ਕੈਲੀਫੋਰਨੀਆ ਵਿਜ਼ਿਟ ਕਰ ਰਹੇ ਨੇ, ਅੱਜ ਉਹਨਾਂ ਨੇ ਵਿਜ਼ਿਟ ਕੀਤੀ ਆ। ਤੇ ਅਗਲੀ ਗੱਲਬਾਤ ਇਹਦੇ ਵਿੱਚ ਜੁੜਦੀ ਆ ਕਿ ਟਰੰਪ ਤੇ ਗਵਰਨਰ ਗੈਵਨ ਨਿਊਸਮ ਦੇ ਆਪਸ ਦੇ ਵਿੱਚ ਸਬੰਧ ਕੀ ਆ ਔਰ ਇਹਦਾ ਇਸ ਵੇਲੇ ਕੀ ਅਸਰ ਆ। ਸਾਬਕਾ ਜਿਹੜੇ ਹੈਗੇ ਆ ਆਪਣੇ ਜਿਹੜੇ ਇਸ ਥਾਂ ਦੇ ਉੱਤੇ ਕੈਲੀਫੋਰਨੀਆ ਦੀ ਵਿਜ਼ਿਟ ਕਰਨ ਦੇ ਲਈ, ਲਾਸ ਐਂਜਲਸ ਦੇ ਵਿੱਚ ਅਸੀਂ ਜਾਣਦੇ ਹਾਂ ਕਿ ਵਾਈਲਡ ਫਾਇਰ ਦੇ ਨਾਲ ਬਹੁਤ ਸਾਰਾ ਡੈਮੇਜ ਹੋਇਆ, ਪਰ ਉਹ ਆ ਰਹੇ ਨੇ, ਪਰ ਇਹ ਗਵਰਨਰ ਗੈਵਨ ਨਿਊਸਮ ਦੇ ਨਾਲ ਇਸ ਟ੍ਰਿਪ ਬਾਰੇ ਕੋਈ ਗੱਲਬਾਤ ਨਹੀਂ ਕੀਤੀ ਗਈ। ਭਾਵੇਂ ਕਿ ਕੋਈ ਕਮਿਊਨੀਕੇਸ਼ਨ ਨਹੀਂ ਹੈ, ਪਰ ਫਿਰ ਵੀ ਗਵਰਨਰ ਗੈਵਨ ਨਿਊਸਮ ਨੇ ਪਲਾਨ ਕੀਤਾ ਕਿ ਮੈਂ ਉਹਨਾਂ ਦੇ ਨਾਲ ਮਿਲਣਾ ਆ। ਹਾਲਾਂਕਿ ਇਹ ਜਿਹੜੀ ਸਾਰੀ ਗੱਲਬਾਤ ਆ ਬਾਅਦ ਦੇ ਵਿੱਚ ਪਤਾ ਲੱਗੂਗੀ। ਜਦੋਂ ਅਸੀਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਸ ਵੇਲੇ ਤੱਕ ਕੋਈ ਹੋਰ ਅਪਡੇਟ ਇਸ ਮਾਮਲੇ ਦੇ ਵਿੱਚ ਨਹੀਂ ਆਈ ਸੀ ਕਿ ਉਹਨਾਂ ਦੋਹਾਂ ਦੀ ਮੀਟਿੰਗ ਦੇ ਸੰਬੰਧੀ ਕੀ ਗੱਲਬਾਤ ਜਿਹੜੀ ਆ ਫਿਕਸ ਹੋਈ ਆ। ਸੋ ਜਿਹੜੇ ਰਿਸੋਰਸਸ ਨੇ ਉਹ ਇਸ ਵੇਲੇ ਇਹ ਦੱਸ ਰਹੇ ਨੇ, ਵਾਈਲਡ ਫਾਇਰ ਦਾ ਡੈਮੇਜ ਬਹੁਤ ਹੋਇਆ। ਜਿਹੜੀ ਪਿਛਲੇ ਦਿਨਾਂ ਦੇ ਵਿੱਚ ਵਾਈਲਡ ਫਾਇਰ ਲਾਸ ਐਂਜਲਸ ਦੇ ਵਿੱਚ ਹੋਈ ਆ, ਇਹਨੇ ਬਹੁਤ ਵੱਡਾ ਡਿਸਟਰਕਸ਼ਨ ਕੀਤੀ ਆ। 28 ਲੋਕਾਂ ਦੀ ਮੌਤ ਹੋਈ ਆ, ਆਪਾਂ ਜਾਣਦੇ ਹਾਂ, ਔਰ ਕਿੰਨੇ ਹਜ਼ਾਰਾਂ ਜਿਹੜੀਆਂ ਬਿਲਡਿੰਗ ਤਬਾਹ ਹੋ ਗਈਆਂ, ਕਿੰਨੇ ਲੋਕ ਬੇਘਰ ਹੋ ਗਏ ਆ। ਇਹ ਸਾਰੇ ਕੁਝ ਦੇ ਵਿੱਚ ਚੱਲਦੇ ਆ ਇੱਕ ਰਾਜਨੀਤਿਕ ਤਣਾਅ ਦੋਹਾਂ ਧਿਰਾਂ ਦੇ ਵਿੱਚ ਬਣਿਆ ਆ। ਪੋਲੀਟੀਕਲ ਟੈਂਸ਼ਨ ਗਵਰਨਰ ਗੈਵਨ ਨਿਊਸਮ ਤੇ ਰਾਸ਼ਟਰਪਤੀ ਟਰੰਪ ਦੇ ਵਿਚਕਾਰ ਕਿਤੇ ਨਾ ਕਿਤੇ ਜਿਹੜੀ ਆ ਬਣੀ ਆ। ਤੇ ਇਹ ਸਾਰੇ ਕੁਝ ਦੇ ਵਿੱਚ ਰੌਲਾ ਇਹ ਆ ਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਸਿੱਧੀ ਆਲੋਚਨਾ ਕੀਤੀ ਆ ਗੈਵਨ ਨਿਊਸਮ ਦੀ ਕਿ ਤੁਸੀਂ ਜਿਹੜੇ ਜੰਗਲਾਂ ਦੀ ਇਹ ਮੈਨੇਜਮੈਂਟ ਆ, ਫੋਰੈਸਟ ਮੈਨੇਜਮੈਂਟ ਆ, ਉਹਨੂੰ ਚੰਗੀ ਤਰ੍ਹਾਂ ਨਹੀਂ ਕਰ ਸਕੇ। ਰਿਪਬਲਿਕਨ ਇਹ ਚਾਹੁੰਦੇ ਆ ਕਿ ਜਿਹੜੀ ਏਡ ਆ, ਉਹ ਜਿੱਦਾਂ ਵਾਟਰ ਪਾਲਿਸੀਜ਼ ਆ, ਉਹਦੇ ਉੱਤੇ ਉਹ ਕਹਿੰਦੇ ਜੋ ਕੁਝ ਅਸੀਂ ਫੈਡਰਲ ਫੰਡਿੰਗ ਦਿੱਤੀ ਆ, ਉਹ ਸਾਰਾ ਕੁਝ ਠੀਕ ਠਾਕ ਨਹੀਂ ਹੋ ਰਿਹਾ। ਗੈਵਨ ਨਿਊਸਮ ਨੇ ਡਿਫੈਂਡ ਕੀਤਾ ਕੈਲੀਫੋਰਨੀਆ ਦੀ ਵਾਈਲਡ ਫਾਇਰ ਪ੍ਰੀਪੇਅਰਡਨੈਸ ਨੂੰ। ਉਹ ਕਹਿੰਦੇ ਅਸੀਂ ਜੋ ਕਰ ਸਕਦੇ ਸੀ ਉਹ ਕੀਤਾ ਆ। ਆਹ ਹੁਣ ਜਿਹੜੇ ਰੀਸੈਂਟਲੀ ਕੱਲ੍ਹ ਦੀ ਅੱਗ ਲੱਗੀ, ਉਹ ਕਹਿੰਦੇ ਇਹ ਤੇ ਸਾਡੇ ਅੰਡਰ ਵੀ ਨਹੀਂ, ਇਹ ਤੇ ਫੈਡਰਲ ਗਵਰਨਮੈਂਟ ਦੇ ਥੱਲੇ ਜਿਹੜਾ ਸਾਰਾ ਇਲਾਕਾ ਆਉਂਦਾ ਆ। ਫੈਡਰਲ ਰਿਕਵਰੀ ਫੰਡਿੰਗ ਦੇ ਉੱਤੇ ਸਵਾਲ ਉੱਠ ਰਿਹਾ। ਉਹ ਕਹਿੰਦੇ ਅਸੀਂ ਪੈਸਾ ਨਹੀਂ ਦੇਣਾ ਜਿੰਨਾ ਚਿਰ ਪਹਿਲਾਂ ਸਹੀ ਤਰੀਕੇ ਨਾਲ ਵਰਤਦੇ ਨਹੀਂ। ਮਤਲਬ ਕੇਂਦਰ ਸਰਕਾਰ, ਡੋਨਲਡ ਟਰੰਪ ਸਪਸ਼ਟ ਰੂਪ ਦੇ ਉੱਤੇ ਕੈਲੀਫੋਰਨੀਆ ਦੀ ਸਰਕਾਰ ਨੂੰ ਇਹ ਕਹਿ ਰਹੇ, ਗਵਰਨਰ ਗੈਵਨ ਨਿਊਸਮ ਨੂੰ, ਕਿ ਕਿਉਂਕਿ ਤੁਸੀਂ ਪਹਿਲਾਂ ਪੈਸਾ ਦਾ ਹਿਸਾਬ ਨਹੀਂ ਸਹੀ ਕੀਤਾ ਜਾਂ ਉਹਨੂੰ ਵਰਤਿਆ ਨਹੀਂ, ਉੱਥੇ ਤੁਸੀਂ ਫੇਲ ਹੋਏ ਆ, ਇਸ ਕਰਕੇ ਤੁਹਾਡੀ ਫੰਡਿੰਗ ਅਸੀਂ ਰੋਕ ਰਹੇ ਹਾਂ। ਹੁਣ ਇਹਨਾਂ ਦੋਹਾਂ ਦਾ ਜਿਹੜਾ ਰਿਲੇਸ਼ਨਸ਼ਿਪ ਆਪਸ ਦੇ ਵਿੱਚ, ਟਰੰਪ ਦੇ ਸਰਕਲ ਦੇ ਵਿੱਚ ਇਹਨਾਂ ਦਾ ਰਿਲੇਸ਼ਨਸ਼ਿਪ ਆ, ਫਿਰ ਵੀ ਉਹਨਾਂ ਨੇ ਇਹਨੂੰ ਜਿਹੜਾ ਉਹ ਨਹੀਂ ਕਮਿਊਨੀਕੇਟ ਇੱਕ ਦੂਜੇ ਦੇ ਨਾਲ ਨਹੀਂ ਕੀਤਾ। ਜਿਹੜੇ ਗਵਰਨਰ ਗੈਵਨ ਨਿਊਸਮ ਨੇ, ਉਹ ਇਸ ਕਹਿ ਰਹੇ ਆ ਕਿ ਇਹ ਜਿਹੜਾ ਇੱਕ ਰਾਜਨੀਤਿਕ ਦੋਹਾਂ ਦੇ ਵਿੱਚ ਅਸਹਿਮਤੀ ਆ, ਇਹਨੂੰ ਇਹਨਾਂ ਨੇ ਇੱਕ ਵੀ ਇਹ ਨਾਟਕ ਆ, ਇੱਕ ਡਰਾਮਾ ਆ, ਉਹ ਇਹਨੂੰ ਕ੍ਰੀਏਟ ਨਹੀਂ ਕਰਨਾ ਚਾਹੁੰਦੇ ਜਿਹੜਾ ਇਹ ਡਰਾਮਾ ਇਹਦੇ ਵਿੱਚੋਂ ਨਿਕਲ ਰਿਹਾ ਆ, ਕਿ ਅਸੀਂ ਅਸਲ 'ਚ ਕੈਲੀਫੋਰਨੀਆ ਦੀ ਮਦਦ ਕਰਨਾ ਚਾਹੁੰਦੇ। ਹੁਣ ਇਹਦੇ 'ਚ ਕਾਨੂੰਨੀ ਲੜਾਈ ਵੀ ਆ, ਇੱਕ ਤਾਂ ਦੋਹਾਂ ਦੀ ਆਪਸ ਦੇ ਵਿੱਚ ਬਣਦੀ ਜਾਂ ਨਹੀਂ ਬਣਦੀ, ਕਾਨੂੰਨੀ ਤੌਰ ਦੇ ਉੱਤੇ ਦੋਵੇਂ ਧਿਰਾਂ ਆਪਸ ਤੇ ਇੱਕ ਦੂਜੇ ਦੇ ਆਹਮੋ ਸਾਹਮਣੇ ਖੜੀਆਂ। ਕੈਲੀਫੋਰਨੀਆ ਨੇ ਕਈ ਮਿਲੀਅਨ ਡਾਲਰ, ਆਪਾਂ ਪਹਿਲਾਂ ਵੀ ਖਬਰ ਕੀਤੀ ਆ, ਇਹ ਪਾਸੇ ਰੱਖਿਆ ਆ ਸੈਂਟਰ ਦੇ ਨਾਲ, ਫੈਡਰਲ ਸਰਕਾਰ ਦੇ ਨਾਲ, ਡੋਨਲਡ ਟਰੰਪ ਦੇ ਨਾਲ ਕਾਨੂੰਨੀ ਲੜਾਈ ਲੜਨ ਦੇ ਲਈ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਆ। ਹੁਣ ਇਹ ਵੀ ਦੱਸਿਆ ਕਿ 28 ਦੇ ਵਿੱਚ ਜਿਹੜੀਆਂ ਲਾਸ ਐਂਜਲਸ ਓਲੰਪਿਕਸ ਹੋਣੀਆਂ ਆ, ਇਹ ਏਰੀਆ ਆ ਜਿੱਥੇ ਕੈਲੀਫੋਰਨੀਆ ਤੇ ਫੈਡਰਲ ਗਵਰਨਮੈਂਟ ਪਹਿਲਾਂ ਹੀ ਇੱਕ ਦੂਜੇ ਦੇ ਨਾਲ ਰਲ ਕੇ ਕੰਮ ਕਰ ਰਹੇ ਆ। ਹੁਣ ਮੀਟਿੰਗ ਦੀ ਵੀ ਅਨਸਰਟਨਟੀ ਕੁਦਰਤੀ ਤੌਰ ਤੇ ਸੀਗੀ, ਪਰ ਇਹਦੇ ਵਿੱਚ ਕੀ ਇਹਦੇ ਵਿੱਚੋਂ ਨਿਕਲਦਾ ਅੱਗੇ, ਦੋਵੇਂ ਇੱਕ ਦੂਜੇ ਦੇ ਨਾਲ ਸਹਿਮਤ ਹੁੰਦੇ ਆ, ਅਸਹਿਮਤ ਹੁੰਦੇ ਆ, ਜਾਂ ਜਿਹੜਾ ਦੂਜੀ ਗੱਲ, ਵੱਡੀ ਗੱਲ ਜਿਹੜੀ ਨਵੀਂ ਅੱਗ ਇੱਥੇ ਸ਼ੁਰੂ ਹੋਈ ਆ, ਪੰਜ ਨਵੀਆਂ ਵਾਈਲਡ ਫਾਇਰ ਇਸ ਵੇਲੇ ਸਦਰਨ ਕੈਲੀਫੋਰਨੀਆ ਦੇ ਵਿੱਚ ਹੋਈਆਂ। ਜੇ ਤੁਸੀਂ ਕੱਲ ਵੀਰਵਾਰ ਤੱਕ ਦੀ ਜਿਹੜੀ ਸਿਚੁਏਸ਼ਨ ਆ ਉਹਨੂੰ ਦੇਖਿਆ ਜਾਵੇ, ਲਾਸ ਐਂਜਲਸ, ਸੈਨ ਡਿਏਗੋ, ਵੈਂਟੂਰਾ ਤੇ ਰਿਵਰ ਸਾਈਡ ਦੇ ਵਿੱਚ ਜਿਹੜੀਆਂ ਇਹ ਅੱਗਾਂ ਜਿਹੜੀਆਂ ਪੰਜ ਦੱਸੀਆਂ ਜਾ ਰਹੀਆਂ ਆ, ਇਹਨਾਂ ਦੇ ਵਿੱਚੋਂ ਇੱਕ ਲੈਗਿਓਨਾ, ਸੈਪਲੋਵੇਡਾ, ਗਿਬਲ, ਗਿਲਮੈਨ ਤੇ ਬਾਰਡਰ 2, ਇਹ ਪੰਜ ਇਹਨਾਂ ਵੱਖ-ਵੱਖ ਫਾਇਰਸ ਦੇ ਨਾਂ ਦਿੱਤੇ ਗਏ ਆ। ਫਾਇਰ ਫਾਈਟਰ ਇਸ ਵੇਲੇ ਲੱਗੇ ਆ ਇੱਥੇ। ਜਿਹੜੀ ਹਿਊਜ ਫਾਇਰ ਸੀ, ਉਹਦੀਆਂ ਅਪਡੇਟਸ ਆ ਕਿ ਲਾਸ ਐਂਜਲਸ ਦੇ ਵਿੱਚ ਇਹਨੇ ਲਗਭਗ 10,000 ਦੇ ਕਰੀਬ ਏਕੜ ਬਰਨ ਕਰ ਦਿੱਤਾ ਹੈ। ਫਾਇਰ ਫਾਈਟਰ ਦੱਸ ਰਿਹਾ ਕਿ 36% ਇਹਨੂੰ ਕੰਟੇਨ ਕੀਤਾ ਗਿਆ, ਭਾਵ ਇਹਦੇ ਉੱਤੇ ਕਾਬੂ ਪਾ ਲਿਆ ਗਿਆ ਹੈ। ਟੋਟਲ ਡੈਮੇਜ ਕੈਲੀਫੋਰਨੀਆ ਦੇ ਵਿੱਚ ਜਿਹੜੀ ਪੈਲੀਸੇਡ ਫਾਇਰ ਸੀਗੀ, ਈਟਨ ਫਾਇਰ ਸੀ, ਜਿਹਦੀ ਪਹਿਲਾਂ ਆਪਾਂ ਬਾਰ-ਬਾਰ ਜ਼ਿਕਰ ਕਰਦੇ ਹੁੰਦੇ, ਲਗਭਗ 37,000 ਏਕੜ ਬਰਨ ਕਰ ਦਿੱਤਾ ਨੇ, 28 ਲੋਕਾਂ ਦੀ ਮੌਤ ਹੋਈ ਹੈ। ਸੋ ਇਹ ਜਿੱਥੇ ਇੱਕ ਪਾਸੇ ਕੈਲੀਫੋਰਨੀਆ ਉਹਦੇ ਨਾਲ ਲੜ ਰਿਹਾ ਆ ਕੁਦਰਤੀ ਆਫਤਾਂ ਦੇ ਨਾਲ, ਦੂਜੀ ਹੁਣ ਸਟੇਟ ਦੀ ਏਡ ਜਿਹੜੀ ਆ ਉਹਦੇ ਉੱਤੇ ਸਵਾਲ ਪੈਦਾ ਹੋ ਰਹੇ ਆ ਕਿ ਸਟੇਟ ਨੇ ਹੁਣ ਕੈਲੀਫੋਰਨੀਆ ਦੇ ਗਵਰਨਰ ਉਹ ਕਹਿੰਦੇ ਸਾਨੂੰ ਤੇ ਇੱਥੇ ਪੈਸਾ ਲਾਉਣਾ ਪੈਣਾ। 2.5 ਬਿਲੀਅਨ ਡਾਲਰ ਦਾ ਪੈਕੇਜ ਉਹਨਾਂ ਨੇ ਅਨਾਉਂਸ ਕਰ ਦਿੱਤਾ ਹੈ ਕਿ ਜਿੱਥੇ ਵੀ ਫਾਇਰ ਦੇ ਨਾਲ ਜੋ ਕੁਝ ਹੋਇਆ, ਏਰੀਆ ਅਫੈਕਟ ਹੋਇਆ, 2.5 ਬਿਲੀਅਨ ਡਾਲਰ ਦੀ ਏਡ ਅਸੀਂ ਕਹਿੰਦੇ ਇੱਥੇ ਲਾਵਾਂਗੇ। ਇੱਥੇ ਲਾਉਣ ਦਾ ਅਨਾਉਂਸ ਕਰਕੇ ਉਹ ਇਹਨੂੰ ਜਿਹੜਾ ਰੀਇੰਬਰਸ ਕਰਨਾ ਚਾਹੁੰਦੇ ਆ ਉੱਥੋਂ ਸੈਂਟਰ ਤੋਂ। ਨਾਲ ਉਹਨਾਂ ਨੇ ਫੈਡਰਲ ਸਰਕਾਰ ਨੂੰ ਕਿਹਾ ਕਿ ਆਹ ਅਸੀਂ ਲਾ ਰਹੇ ਹਾਂ ਤੇ ਇਹ ਤੁਸੀਂ ਸਾਨੂੰ ਦਿਓ। ਇਸੇ ਗੱਲ ਦਾ ਹੀ ਜਿਹੜਾ ਆ ਉਹ ਰੌਲਾ ਇਸ ਵੇਲੇ ਇਹਨਾਂ ਦੋਵਾਂ ਦੇ ਵਿਚਕਾਰ ਆਪਸ ਦੇ ਵਿੱਚ ਪੈ ਰਿਹਾ। ਅਗਲੀ ਗੱਲਬਾਤ ਦੋਸਤੋ ਐਲਨ ਮਸਕ ਬਾਰੇ ਆ। ਐਲਨ ਮਸਕ ਦੀ ਸਰਕਾਰ ਦੇ ਵਿੱਚ ਪਹੁੰਚ ਆ ਇਸ ਵੇਲੇ, ਵਾਈਟ ਹਾਊਸ ਦੇ ਬਹੁਤ ਨੇੜੇ ਨੇ। ਇਦਾਂ ਕਹਿ ਲਓ ਕਿ ਇੱਕ ਸਪੈਸ਼ਲ ਅਹੁਦਾ ਉਹਨਾਂ ਦਾ ਇਸ ਵੇਲੇ ਅਮਰੀਕਾ 'ਚ ਡੋਨਲਡ ਟਰੰਪ ਦੇ ਰਾਜ ਦੇ ਵਿੱਚ ਹੈਗਾ।
ਕਹਿਣ ਨੂੰ ਉਹ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਨੂੰ ਚੇਅਰ ਕਰ ਰਹੇ ਆ, ਉਹਦੇ ਮੁਖੀ ਨੇ, ਜਿਹਦੇ ਵਿਵੇਕ ਰਾਮਾਸਵਾਮੀ ਪਹਿਲਾਂ ਨਾਲ ਸੀਗੇ, ਉਹਨਾਂ ਨਾਲ ਇਹਨਾਂ ਦੀ ਗੱਲ ਬਣੀ ਨਹੀਂ, ਉਹ ਪਾਸੇ ਹੋ ਗਏ, ਮੁੱਖ ਤੌਰ ਦੇ ਉੱਤੇ ਇਹ ਰਹਿ ਗਏ। ਜਾਂ ਇੱਦਾਂ ਕਹਿ ਲਿਆ ਜਾਵੇ ਕਿ ਟਰੰਪ ਪ੍ਰਸ਼ਾਸਨ ਦੇ ਵਿੱਚ ਮਸਕ ਦੀ ਚੱਲਦੀ ਬਹੁਤ ਆ, ਉਹਨਾਂ ਕੋਲੇ ਬਹੁਤ ਅਹਿਮ ਅਹੁਦਾ ਆ। ਅਹੁਦਾ ਉਹਨਾਂ ਨੂੰ ਇਹ ਦਿੱਤਾ ਗਿਆ ਕਿ ਜਿੱਥੇ ਜਿੱਥੇ ਸਰਕਾਰ ਦਾ ਪੈਸਾ ਵੱਧ ਲੱਗਦਾ ਉਹਨੂੰ ਘੱਟ ਕਰੋ। ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਕਿ ਐਫੀਸ਼ੀਐਂਸੀ ਆਪਾਂ ਕਿਸ ਤਰੀਕੇ ਦੇ ਨਾਲ ਵਧਾਉਣੀ ਆ। ਹੁਣ ਇੱਥੇ ਇੱਕ ਨਵਾਂ ਰੌਲਾ ਪੈ ਗਿਆ। ਰੌਲਾ ਇਹ ਪੈ ਗਿਆ ਕਿ ਐਲਨ ਮਸਕ ਸਰਕਾਰ ਦੇ ਵਿੱਚ ਅਹੁਦੇਦਾਰ ਆ, ਉਹਨਾਂ ਨੇ ਫੈਸਲਾ ਕਰਨਾ ਹੈ ਕਿ ਸਰਕਾਰ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ ਕਈ ਮਾਮਲਿਆਂ ਦੇ ਵਿੱਚ। ਉਹਨਾਂ ਦੀਆਂ ਆਪਣੀਆਂ ਵੀ ਕੰਪਨੀਆਂ ਆ, ਵੀ ਇਹ ਕਿੱਦਾਂ ਹੋ ਸਕਦਾ ਕਿ ਉਹ ਜਿਹੜਾ ਫੈਸਲਾ ਕਰਨਗੇ ਉਹਨਾਂ ਦੇ ਹੱਕ 'ਚ ਨਹੀਂ ਹੋਊਗਾ। ਐਲਨ ਮਸਕ ਨੇ ਜਿਹੜੀ ਹੁਣ ਕ੍ਰਿਟਿਸਾਈਜ਼ ਕੀਤਾ ਹੈ ਕਿ 500 ਬਿਲੀਅਨ ਡਾਲਰ ਦਾ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਪ੍ਰੋਜੈਕਟ ਆ, ਜਿਹਨੂੰ ਡੋਨਲਡ ਟਰੰਪ ਜਿਹੜੇ ਆ ਉਹ ਪ੍ਰਮੋਟ ਕਰ ਰਹੇ ਆ, ਹੁਣ ਇਹਦੇ 'ਚ ਹੋਰ ਪਾਰਟਨਰ ਵੀ ਨੇ, ਇਕੱਲਾ ਐਲਨ ਮਸਕ ਦੇ ਕੋਲ ਤੇ 500 ਬਿਲੀਅਨ ਦਾ ਹੈ ਨਹੀਂ, ਜਿਹੜੇ ਓਪਨ AI ਆ ਜਾਂ ਸੌਫਟ ਬੈਂਕ ਆ। ਐਲਨ ਮਸਕ ਨੇ ਕਿਹਾ ਕਿ ਇਹਨਾਂ ਦੋਵਾਂ ਦੇ ਕੋਲ ਪੈਸੇ ਹੈ ਨਹੀਂ, 500 ਬਿਲੀਅਨ ਹੈ ਨਹੀਂ। ਇਹਨਾਂ ਦੀ ਆਪਣੀ ਕੰਪਨੀ ਆ XAI Donald Trump ਦੀ, ਉਹ ਓਪਨ AI ਤੇ ਜਿਹੜੀ ਦੂਜੀ ਆਹ ਸੌਫਟ ਬੈਂਕ ਆ ਉਹਨਾਂ ਦੇ ਨਾਲ ਕੰਪੀਟ ਕਰ ਰਹੀ ਆ। ਰੌਲਾ ਇਹ ਪੈ ਰਿਹਾ ਕਿ ਇਹ ਕਨਫਲਿਕਟ ਆਫ ਇੰਟਰਸਟ ਨਹੀਂ ਆ? ਇਹ ਕਿੱਦਾਂ ਹੋ ਸਕਦਾ ਕਿ ਉਹ ਆਪਣਾ ਫਾਇਦਾ ਨਹੀਂ ਕਰਨਗੇ ਤੇ ਉਹ ਕੰਮ ਕਿਉਂ ਨਹੀਂ ਕਰਨਗੇ ਜਿਹੜਾ ਉਹਨਾਂ ਦੇ ਹਿੱਤ ਦੇ ਵਿੱਚ ਹੈਗਾ ਆ? ਹੁਣ ਤੁਹਾਨੂੰ ਇੱਥੇ ਇੱਕ ਮਹੱਤਵਪੂਰਨ ਗੱਲ ਇਹ ਆ ਕਿ ਜਿਹੜੀ ਸਰਕਾਰ ਦੀ ਏਡ ਆ, ਸਰਕਾਰ ਹੁਣ ਕੀ ਕਹਿ ਰਹੀ ਹੈ, ਜਿਹੜੇ ਰਿਪਬਲਿਕਨ ਨੇ ਉਹ ਬੇਸਿਕਲੀ ਇਹ ਕਹਿ ਰਹੇ ਆ, ਡੈਮੋਕਰੈਟਸ ਨੇ ਪਹਿਲਾਂ ਕਿਹਾ ਸੀ ਕਿ 2030 ਤੱਕ ਇੰਨੇ ਪਰਸੈਂਟ ਕਾਰਾਂ ਜਿਹੜੀਆਂ ਉਹ ਇਲੈਕਟ੍ਰਿਕ ਹੋ ਜਾਣੀਆਂ ਚਾਹੀਦੀਆਂ, ਇਹ ਜ਼ਰੂਰੀ ਆ। ਐਲਨ ਮਸਕ ਕੀ ਤੇ ਏਡ ਉਹਦੇ ਉੱਤੇ ਜਿਹੜਾ ਸਾਰੇ ਬੈਨੀਫਿਟ ਉਹ ਸਾਰੇ ਉੱਥੇ ਦੇ ਉੱਥੇ ਨੇ। ਜਿਹੜੇ ਡੋਨਲਡ ਟਰੰਪ ਆ ਉਹ ਕਹਿੰਦੇ ਨਹੀਂ, ਇਹਦੇ ਤੇ ਢਿੱਲ ਵਰਤ ਦਿਓ, ਸਾਨੂੰ ਕੋਈ ਗੱਲ ਨਹੀਂ, ਫੈਡਰਲ ਏਡ ਜਿਹੜੀ ਆ ਉਹ ਬੰਦ ਕਰ ਦਿਓ ਈਵੀ ਨੂੰ ਜਿਹੜੀ ਖਾਸ ਤੌਰ ਦੇ ਉੱਤੇ ਦਿੱਤੀ ਜਾ ਰਹੀ ਹੈ। ਸੋ ਓਪਰੀ ਨਜ਼ਰੇ ਦੇਖਿਆ ਤਾਂ ਇਹ ਇਦਾਂ ਲੱਗਦਾ ਕਿ ਜੇ ਫੈਡਰਲ ਸਰਕਾਰ ਇਲੈਕਟ੍ਰਿਕ ਵਹੀਕਲ ਦੇ ਉੱਤੇ ਦੇਣ ਵਾਲੀ ਸਹਾਇਤਾ ਬੰਦ ਕਰ ਰਹੀ ਆ ਤਾਂ ਇਹਦੇ ਨਾਲ ਇਹਨਾਂ ਦਾ ਐਲਨ ਮਸਕ ਦਾ ਨੁਕਸਾਨ ਹੋਊਗਾ। ਪਰ ਐਲਨ ਮਸਕ ਬਾਕੀ ਕਾਰ ਬਣਾਉਣ ਵਾਲੀਆਂ ਜਿਹੜੀਆਂ ਇਲੈਕਟ੍ਰਿਕ ਕਾਰ ਬਣਾਉਣ ਵਾਲੀਆਂ ਕੰਪਨੀਆਂ ਆ, ਪਹਿਲਾਂ ਹੀ ਉਹਨਾਂ ਤੋਂ ਇੰਨਾ ਅੱਗੇ ਜਾ ਚੁੱਕੇ ਆ ਕਿ ਜਿਹੜੀ ਵੀ ਮਦਦ ਫੈਡਰਲ ਸਰਕਾਰ ਦਊਗੀ ਉਹਦਾ ਦੂਜੀਆਂ ਕੰਪਨੀਆਂ ਨੂੰ ਫਾਇਦਾ ਹੋਊਗਾ, ਇਹਨਾਂ ਦੇ ਬਰਾਬਰ ਆਉਣ ਲਈ ਇਹਨਾਂ ਨੂੰ ਓਨਾ ਜ਼ਿਆਦਾ ਫਾਇਦਾ ਨਹੀਂ ਹੋਣਾ। ਸੋ ਸਵਾਲ ਇਹ ਆ, ਐਲਨ ਮਸਕ ਦੇ ਆਪਣੇ ਫੈਸਲੇ ਤੇ ਜਿੱਥੇ 270 ਮਿਲੀਅਨ ਡਾਲਰ ਇਹਨਾਂ ਨੇ ਡੋਨਲਡ ਟਰੰਪ ਦੀ ਕੈਂਪੇਨ ਦੇ ਵਿੱਚ ਲਾਇਆ ਤੇ ਉਹਨਾਂ ਦੇ ਫੈਸਲੇ ਇਹਨਾਂ ਦਾ ਫਾਇਦਾ ਕਿਉਂ ਨਹੀਂ ਕਰਨਗੇ ਤੇ ਦੂਜੀ ਕੰਪਨੀਆਂ ਦਾ ਵਿਤਕਰਾ ਕਿਉਂ ਨਹੀਂ ਕੀਤਾ ਜਾਊਗਾ? ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।